ਨਰਾਤਿਆਂ ਦੀ ਸ਼ੁਰੂਆਤ ਦੇ ਨਾਲ ਹੀ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਨੇ ਇੱਕ ਵਾਰ ਫਿਰ ਨਵੇਂ ਰਿਕਾਰਡ ਬਣਾਏ ਨੇ। ਪਹਿਲੇ ਦਿਨ ਸੋਨੇ ਦੀ ਕੀਮਤ 1,16,000 ਰੁਪਏ ਪ੍ਰਤੀ 10 ਗ੍ਰਾਮ ਪਹੁੰਚ ਗਈ, ਜਦਕਿ ਚਾਂਦੀ ਦੀ ਕੀਮਤ 1,35,000 ਰੁਪਏ ਪ੍ਰਤੀ ਕਿਲੋ ਤੱਕ ਪਹੁੰਚ ਗਈ। ਚਾਂਦੀ ਦੀਆਂ ਕੀਮਤਾਂ ਵਿੱਚ ਸਿਰਫ ਇੱਕ ਦਿਨ ਵਿੱਚ 3500 ਰੁਪਏ ਪ੍ਰਤੀ ਕਿਲੋਗ੍ਰਾਮ ਦਾ ਵਾਧਾ ਹੋਇਆ। ਸੋਨਾ ਜੋ ਪਿਛਲੇ ਨਰਾਤੇ ਦੌਰਾਨ 78,200 ਪ੍ਰਤੀ 10 ਗ੍ਰਾਮ ਤੇ ਵਪਾਰ ਕਰ ਰਿਹਾ ਸੀ, ਹੁਣ 1,16,000 ਰੁਪਏ ਪ੍ਰਤੀ ਪਾਰ ਕਰ ਗਿਆ ਹੈ। ਭਾਵ ਸੋਨੇ ਦੀਆਂ ਕੀਮਤਾਂ ਲਗਭਗ ਇੱਕ ਸਾਲ ਦੇ ਵਿੱਚ 48% ਵੱਧ ਗਈਆਂ ਨੇ। ਹਰ ਸਾਲ ਸੋਨੇ ਦੀਆਂ ਕੀਮਤਾਂ ਵੱਧ ਰਹੀਆਂ ਨੇ। ਇਸ ਦਾ ਕੀ ਮਤਲਬ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੋਨਾ 2 ਲੱਖ ਰੁਪਏ ਵੀ ਪਾਰ ਕਰ ਜਾਏਗਾ? ਸੋਨੇ ਤੇ ਚਾਂਦੀ ਦੀਆਂ ਕੀਮਤਾਂ ਦੇ ਵਧਣ ਦੇ ਕੀ ਕਾਰਨ ਨੇ? ਆਓ ਤੁਹਾਨੂੰ ਦੱਸਦੇ ਹਾਂ। ਪਹਿਲਾ ਕਾਰਨ, ਦੁਨੀਆ ਭਰ ਵਿੱਚ ਸੋਨੇ ਤੇ ਚਾਂਦੀ ਦੇ ETSs ਵਿੱਚ ਪੂੰਜੀ ਦਾ ਮਹੱਤਵਪੂਰਨ ਪ੍ਰਵਾਹ ਹੋਇਆ ਹੈ। ਚਾਂਦੀ ਦੀ ਉਦਯੋਗਿਕ ਮੰਗ ਵਧੀ ਹੈ, ਜਦਕਿ ਵਿਸ਼ਵ ਵਿਆਪੀ ਅਨਿਸ਼ਚਿਤਤਾ ਸੋਨੇ ਦੀ ਮੰਗ ਨੂੰ ਵਧਾ ਰਹੀ ਹੈ। ਦੂਜਾ ਕਾਰਨ, ਫੈਡਰਲ ਰਿਜ਼ਰਵ ਦੀ ਆਖਰੀ ਮੀਟਿੰਗ ਨੇ ਸੰਕੇਤ ਦਿੱਤਾ ਹੈ ਕਿ ਅਮਰੀਕੀ ਫੈਡ ਸਾਲ ਦੇ ਅੰਤ ਤੋਂ ਪਹਿਲਾਂ ਵਿਆਜ ਦਰਾਂ ਵਿੱਚ ਦੋ ਵਾਰ ਹੋਰ ਕਟੌਤੀ ਕਰ ਸਕਦਾ ਹੈ। ਇਸ ਲਈ ਅਮਰੀਕੀ ਡਾਲਰ ਸੂਚਕਾਂਕ ਤੇ ਅਮਰੀਕੀ ਖਜ਼ਾਨਾ ਉਪਜ ਘਟ ਸਕਦੀ ਹੈ, ਜਿਸ ਦਾ ਫਾਇਦਾ ਸੋਨੇ ਤੇ ਚਾਂਦੀ ਨੂੰ ਹੋਵੇਗਾ। ਤੀਜਾ ਕਾਰਨ ਇਹ ਹੈ ਕਿ ਕੁਝ ਸਮਾਂ ਪਹਿਲਾਂ ਅਜਿਹਾ ਲੱਗ ਰਿਹਾ ਸੀ ਕਿ ਰੂਸ ਤੇ ਯੂਕਰੇਨ ਵਿਚਕਾਰ ਜੰਗ ਜਲਦੀ ਹੀ ਖਤਮ ਹੋ ਜਾਏਗੀ, ਪਰ ਅਜਿਹਾ ਨਹੀਂ ਹੋਇਆ। ਇਸ ਲਈ ਭੂ ਰਾਜਨੀਤਿਕ ਅਨਿਸ਼ਚਿਤਤਾ ਕਾਰਨ ਸੋਨੇ ਵਿੱਚ ਅਸੁਰੱਖਿਅਤ ਨਿਵੇਸ਼ ਦੀ ਮੰਗ ਵਧੀ ਹੈ। ਇੱਕ ਰਿਪੋਰਟ ਦੱਸਦੀ ਹੈ ਕਿ ਰੂਸ ਵੱਲੋਂ ਯੂਕਰੇਨੀ ਸੂਬੇ ਵਿੱਚ ਆਪਣੇ ਖੇਤਰ ਨੂੰ ਆਪਣੇ ਕਬਜ਼ੇ ਵਿੱਚ ਲੈਣ ਦਾ ਦਾਅਵਾ ਕਰਨ ਤੋਂ ਬਾਅਦ ਸੋਨੇ ਦੀਆਂ ਕੀਮਤਾਂ ਵਿੱਚ ਵਾਧਾ ਹੋਇਆ ਹੈ। ਸੋਨੇ ਚਾਂਦੀ ਦੀਆਂ ਕੀਮਤਾਂ ਵਿੱਚ ਵਾਧਾ ਕਿੰਨਾ ਸਮਾਂ ਰਹੇਗਾ, ਇਸ ਬਾਰੇ HDFC securities ਦੇ ਸੋਮਿਲ ਗਾਂਧੀ ਨੇ ਕਿਹਾ ਹੈ, ਸੋਨੇ ਤੇ ਚਾਂਦੀ ਦੀ ਮੰਗ ਮਜ਼ਬੂਤ ਬਣੀ ਹੋਈ ਹੈ, ਇਸ ਲਈ ਇੱਕ ਵੱਡੀ ਗਿਰਾਵਟ ਦੀ ਉਮੀਦ ਨਹੀਂ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਸੋਨੇ ਦੀਆਂ ਕੀਮਤਾਂ 2 ਲੱਖ ਨੂੰ ਪਾਰ ਕਰ ਸਕਦੀਆਂ ਨੇ।